ਮੈਂ ਮੇਰੇ ਪੁੱਤ ਨੂੰ ਨਹੀਂ ਰੋਂਦਾ, ਮੇਰਾ ਜਹਾਨੋਂ ਚਲਾ ਗਿਆ, ਮੈਨੂੰ ਨਹੀਂ ਮਿਲਣਾ। ਮੈਂ ਤੁਹਾਨੂੰ ਲੋਕੋ ਗੱਲਾਂ ਦੱਸਦਾ, ਇਹਨਾਂ ਤੋਂ ਸਿਆਣੇ ਹੋ ਜਾਓ, ਨਹੀਂ ਨੁਕਸਾਨ ਤੁਸੀਂ ਵੀ ਖਾਵੋਗੇ। ਮੈਂ ਖਾ ਲਿਆ, ਬਚਣੇ ਤੁਸੀਂ ਵੀ ਨਹੀਂ। ਇਹ ਲੋਕ, ਇਹ ਰਾਜਨੀਤਿਕ ਲੋਕ ਜਿਹੜਿਆਂ ਨੂੰ ਤੁਸੀਂ ਚੁਣ ਕੇ ਭੇਜਦੇ ਹੋ, ਇਹਨਾਂ ਨੂੰ ਜਵਾਬਦੇਹ ਬਣਾਓ। ਪੋਹ ਦਾ ਮਹੀਨਾ ਹੈ, ਇਹ ਸਾਨੂੰ ਜੇ ਇੰਨੀਆਂ ਵੱਡੀਆਂ ਮਹਾਨ ਕੁਰਬਾਨੀਆਂ ਤੋਂ ਵੀ ਅਸੀਂ ਕੁਛ ਨਹੀਂ ਸਿੱਖ ਸਿੱਖਾਂਗੇ ਤਾਂ ਸਾਡੇ ਪੱਲੇ ਕੁਛ ਨਹੀਂ ਵੀਰੋ। ਸਾਡਾ ਇਤਿਹਾਸ, ਸਾਡੇ ਪੁਰਖੇ ਸਾਨੂੰ ਸੱਚ ਤੇ ਲੜਨਾ ਵੀ ਸਿਖਾਉਂਦੇ ਆ, ਪਰ ਹੁਣ ਸਾਡੀ ਨਸਲ ਕੁਸ਼ੀ ਹੋਣ ਲੱਗ ਗਈ। ਹੁਣ ਤੁਸੀਂ ਕਹੋਗੇ ਜੇਲ੍ਹਾਂ ਦੇ ਵਿੱਚ ਕੀ ਹੈ? ਜੇ ਜੇਲ੍ਹਾਂ 'ਚ ਫੋਨ ਚੱਲਣਗੇ, ਉੱਥੋਂ ਨਸ਼ੇ ਵਿਕਣਗੇ, ਤਾਂ ਸਾਡੀਆਂ ਧੀਆਂ ਤਲਾਕ ਹੋ ਕੇ ਸਾਡੇ ਗੇਟ ਤੇ ਬੈਠਣਗੀਆਂ। ਤੁਹਾਡੀ ਨੂੰਹ ਧੀ ਸੁਰੱਖਿਅਤ ਨਹੀਂ ਰਹੂਗੀ। ਤੁਹਾਡੀਆਂ ਕੁੱਖਾਂ 'ਚ ਪਲਣ ਵਾਲੇ ਬੱਚੇ ਤੁਹਾਡੀ ਨਸਲ ਨਹੀਂ ਹੋਣਗੇ। ਇਹਨਾਂ ਚੀਜ਼ਾਂ ਤੇ ਝਾਤ ਮਾਰਿਓ। ਇਹ ਇਕੱਲੇ ਸਿੱਧੂ ਦੀ ਮੌਤ ਦਾ ਸਵਾਲ ਨਹੀਂ, ਇਹਦੇ ਤੇ ਤੁਹਾਨੂੰ ਇੱਕਦਮ ਇਕੱਠੇ ਹੋਣਾ ਪੈਣਾ, ਤੁਹਾਨੂੰ ਆਪਦੀ ਸੋਚ ਤੇ ਵਿਚਾਰ ਕਰਨਾ ਪੈਣਾ। ਇਹਨਾਂ ਨੇ ਤੁਸੀਂ ਦਿੱਲੀ ਦਾ ਇੱਕ ਸੰਘਰਸ਼ ਜਿੱਤਿਆ, ਮੈਂ ਕਿਸਾਨਾਂ ਨੂੰ ਵਧਾਈਆਂ ਵੀ ਦਿੱਤੀਆਂ ਇਸ ਗੱਲ ਦੀਆਂ, ਪਰੰਤੂ ਤੁਸੀਂ ਇਸ ਸੰਘਰਸ਼ ਦੀ ਕੀਮਤ ਚੁਕਾਓਗੇ ਔਰ ਚੁਕਾ ਰਹੇ ਹੋ। ਇਹ ਸਾਡੇ 'ਚ ਦੁਬਾਰੇ ਹਰੀ ਸਿੰਘ ਨਲੂਆ ਜਾਂ ਬਾਬਾ ਦੀਪ ਸਿੰਘ ਦਾ ਅੰਸ਼ ਜੰਮੇ ਕਦੇ ਬਰਦਾਸ਼ਤ ਨਹੀਂ ਕਰਨਗੇ। ਤਾਂ ਇਸ ਚੀਜ਼ ਨੂੰ ਤੁਸੀਂ ਆ ਹੁਣ ਜਦੋਂ ਪਰਚੀਆਂ ਸਿੱਟੋਗੇ ਨਾ, ਉਦੋਂ ਥੋੜਾ ਜਿਹਾ ਵਿਚਾਰ ਲਓ ਇਸ ਗੱਲ ਨੂੰ। ਮੈਂ ਕੋਈ ਲੀਡਰ ਨਹੀਂ ਹਾਂ, ਨਾ ਮੈਂ ਤੁਹਾਡੇ ਇਲਾਕੇ 'ਚ ਆ ਕੇ ਐਮਐਲਏ ਖੜਾ ਹੋਣਾ ਵੀ ਮੈਨੂੰ ਚੁਣ ਲਿਓ ਤੁਸੀਂ, ਮੈਂ ਬਾਹਲਾ ਚੰਗਾ, ਬਾਹਲਾ ਚੰਗਾ ਨਹੀਂ। ਮੈਂ ਕਦੇ ਵੀ ਨਹੀਂ ਆਪਦੀ ਆਪਦੀ ਤਾਰੀਫ ਕੀਤੀ, ਪਰੰਤੂ ਕੁਝ ਵੀਰ ਕਮੈਂਟਾਂ ਦੇ ਵਿੱਚ ਲਿਖਦੇ ਆ, ਕਈ ਤਾਂ ਮੈਨੂੰ ਬੇਵਕੂਫ ਤੱਕ ਵੀ ਕਹਿ ਦਿੰਦੇ ਆ। ਠੀਕ ਹੈ ਵੀ ਹੈਗਾ, ਜਿਹਨੇ ਆਪਦਾ ਸ਼ੇਰਸ਼ਾਹ ਪੁੱਤ ਮਰਵਾ ਲਿਆ, ਉਹਦੇ ਜਿੱਡਾ ਬੇਵਕੂਫ ਕੌਣ ਹੈ? ਤੁਹਾਡੀਆਂ ਗੱਲਾਂ ਤੇ ਯਕੀਨ ਕਰਕੇ ਉਹ ਮੇਰੇ ਕੋਲੇ ਪੱਚੀ ਲੱਖ ਬੰਦਾ ਸੀ ਇੱਥੇ, ਜਿੱਦੇ ਮੇਰੇ ਪੁੱਤ ਦੀ ਅਸਥੀ ਅਰਥੀ ਮੇਰੇ ਵਿਹੜੇ 'ਚ ਪਈ ਸੀ। ਚਾਹੁੰਦਾ ਮੈਂ ਤੁਹਾਡੀ ਨੱਕ 'ਚ ਦਮ ਕਰ ਦਿੰਦਾ ਤੁਹਾਡੇ ਮੈਂ ਦੋ ਘੰਟਿਆਂ ਦੇ ਵਿੱਚ। ਉਹ ਮੇਰੇ ਅੰਦਰਲਾ ਫੌਜੀ ਮਾਰ ਗਿਆ ਮੈਨੂੰ। ਮੈਨੂੰ ਇਹ ਸੀ ਤੇਰਾ ਤਾਂ ਉੱਜੜ ਗਿਆ, ਕਿਸੇ ਦਾ ਹੋਰ ਕਿਉਂ ਉਜਾੜਦਾ? ਇੱਥੇ ਲੋਕਾਂ ਦੇ ਜਵਾਕ ਮਾਰੇ ਜਾਣਗੇ। ਤੂੰ ਇੱਕ ਵਾਰ ਆਪਣੀ ਇਸ਼ਾਰਾ ਕਰਤਾ ਦੇਵੇਂਗਾ, ਮੁੜ ਕੇ ਤੇਥੋਂ ਹਾਲਾਤ ਸਾਂਭੇ ਨਹੀਂ ਜਾਣੇ। ਮੈਂ ਇਸ ਚੀਜ਼ ਤੋਂ ਡਰ ਗਿਆ ਸਰਕਾਰੇ। ਕਰਨ ਮੈਂ ਸਾਰਾ ਕੁਝ ਜਾਣਦਾ ਸੀ। ਅੱਜ ਰਾਜਪੂਤਾਂ ਦਾ।